Punjab ਸਰਕਾਰ ਵੱਲੋਂ ਵਿਸ਼ੇਸ਼ ਤੌਰ ਉੱਤੇ ਸਰਹੱਦੀ ਜ਼ਿਲ੍ਹਿਆਂ ਅੰਦਰ ਪੈਂਦੇ ਥਾਣੇ ਨੂੰ ਪਹਿਲ ਦੇ ਆਧਾਰ ਉੱਤੇ ਠੀਕ ਕਰਨ ਦੇ ਲਈ ਤੀਹ ਕਰੋੜ ਰੁਪਏ ਦੀ ਗ੍ਰਾਂਟ ਭੇਜੀ ਗਈ ਹੈ। ਅੱਜ ਵਿਸ਼ੇਸ਼ ਤੌਰ ਉੱਤੇ ਸਰਹੱਦੀ ਥਾਣੇ ਦਾ ਸਰਵੇ ਕਰਨ ਦੇ ਲਈ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਨਾਲ ਮੀਟਿੰਗ ਕੀਤੀ ਗਈ। ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ। ਪੰਜਾਬ ਸਰਕਾਰ ਵੱਲੋਂ ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ। ਜਲਦ ਹੀ ਪੁਲਿਸ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਥਾਣੇ ਦੇ ਵਿੱਚ ਭੇਜਿਆ ਜਾ ਰਿਹਾ ਹੈ। ਅੱਜ ਦੀ ਮੀਟਿੰਗ ਦੇ ਵਿੱਚ ਪਹਿਲਾਂ ਜ਼ਿਲ੍ਹੇ ਦੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ, ਫਿਰ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ।
Tarn Taran ਆਉਣ ਦਾ ਮੁੱਖ ਉਦੇਸ਼ ਸੀਗਾ ਕਿ ਇੱਥੇ ਦੇ ਸਾਰੇ ਅਫਸਰਾਂ ਨਾਲ ਗੱਲਬਾਤ ਕਰਨੀ ਔਰ ਐਸਐਚਓਜ਼, ਡੀਐਸਪੀਜ਼ ਨਾਲ ਗੱਲਬਾਤ ਕਰਨੀ, ਲਾਅ ਐਂਡ ਆਰਡਰ ਔਰ ਕ੍ਰਾਈਮ ਦੇ ਬਾਰੇ ਡਿਸਕਸ਼ਨਸ ਕਰਨੇ। ਨਾਲ ਦੀ ਨਾਲ ਮੈਂ ਅੱਜ ਆਪਣੇ ਜਿੰਨੇ ਸਾਡੇ ਰਿਟਾਇਰਡ ਪੁਲਿਸ ਆਫਸਰਸ ਹੈ, ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਇਸ ਦੇ ਬਾਅਦ ਕੁਝ ਥਾਣਿਆਂ ਦਾ ਦੌਰਾ ਕਰਕੇ ਕੁਝ ਥਾਣਿਆਂ ਦੇ ਵਿੱਚ ਵੀ ਅ, ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ, ਉਹ ਜਾਰੀ ਕਰਾਂਗਾ। ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮੁਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ, ਉਹਨਾਂ ਦੇ ਖਿਲਾਫ ਆਪਣੀ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨਾ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ, ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਅ, ਲੋਕਾਂ ਨੂੰ ਇੱਕ ਅੱਛੀ ਸੁਰੱਖਿਆ ਦੀ ਭਾਵਨਾ, tarn taran ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਿਲੇ।
ਪਰ ਸਰ, ਲੋਕਾਂ ਨਾਲ ਸਰ ਜਿਹੜੇ ਸਰ ਤਰਨਤਾਰਨ ਨਿਵਾਸੀ ਆ, ਲੋਕ ਸਰ ਡਰ ਡਰ ਕੇ ਸਰ ਦੁਕਾਨਾਂ ਬੰਦ ਕਰੀ ਜਾਂਦੇ, ਕਿਉਂਕਿ ਫਿਰੌਤੀਆਂ ਇੰਨੀਆਂ ਕੁ ਮੰਗ ਰਹੀਆਂ ਲੋਕਾਂ ਵੱਲੋਂ, ਇਸ ਕਰਕੇ ਲੋਕ ਵੀ ਡਰੇ ਪਏ।
ਮੈਂ ਤੁਹਾਨੂੰ ਅ, ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਬਹੁਤ ਅ, ਇੱਕ ਜਾਬਾਜ਼ ਪੁਲਿਸ ਫੋਰਸ ਹੈ ਔਰ ਅ, ਸਾਡੇ ਵੱਲੋਂ tarn taran ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਏ ਗਏ ਹਨ ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ। ਇਹ ਜਿੰਨੇ ਗੈਂਗਸਟਰ ਔਰ ਮਾੜੇ ਅਨਸਰ ਹੈ, ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ।
ਸਰ, ਵੇਖਣ ਚ ਆਇਆ ਪੰਜਾਬ ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਕ੍ਰਾਈਮ ਵੀ ਵੱਧਦਾ ਜਾ ਰਿਹਾ। ਨਫਰੀ ਘੱਟ ਹੋਣ ਦੇ ਜਿਹਦੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਵੇ, ਕੋਈ ਹੈ ਕੋਈ?
ਸਰਕਾਰ ਵੱਲੋਂ ਅ, ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ, ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ, ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਅ, ਪੰਜਾਬ ਸਰਕਾਰ ਵੱਲੋਂ ਨਈ ਅ, ਸਾਡੇ ਪੋਸਟਾਂ ਵੀ ਦਸ ਹਜ਼ਾਰ ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ, ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ ਤੀਹ ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅ, ਜਿਹੜੇ ਸੈਂਸਿਟਿਵ ਪੁਆਇੰਟਸ ਹੈ, ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ, ਇਨਫਰਾਸਟ੍ਰਕਚਰ ਡਿਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ।